ਬਲਵਿੰਦਰ ਸਿੰਘ ਬਰਾੜ ਦੇ ਨਾਵਲ ਟੋਏ ਟਿੱਬੇ ਦਾ ਅਗਲਾ ਕਾਂਡ ਤਿੰਨ। ਵਿਆਹ ਤੋਂ ਅਗਲੇ ਦਿਨ ਮਿਲਣੀ ਦੀ ਰਸਮ ਸੀ। ਹਰਭਜਨ ਨੇ ਆਖਿਆ ਸੀ, ਗੱਲ ਇਹ ਹੈ ਵੀ ਮਿਲਣੀ ਆਪਾਂ ਕਰਨੀ ਆ ਘਰੇ, ਕਿਉਂਕਿ ਨਿੰਦਰ ਦੇ ਸਹੁਰਿਆਂ ਵੱਲੋਂ ਸਿਰਫ ਦਸ ਬਾਰਾਂ ਜਣੇ ਆਉਣਗੇ। ਕੁਲਵੰਤ ਸਿੰਘ ਭਲਾ ਆਦਮੀ ਹੈ, ਸ਼ਰੀਫ ਆਦਮੀ ਹੈ, ਬਸ ਐਨੇ ਕੁ ਜਣੇ ਹੀ ਲਿਆਊਗਾ। ਨਹੀਂ ਲਿਆਉਣ ਨੂੰ ਤਾਂ ਮਿਲਣੀ ਵਿੱਚ ਅੱਜ ਕੱਲ੍ਹ ਸੌ ਸੌ ਲੋਕ, ਡੇਢ ਡੇਢ ਸੌ ਜਣਿਆਂ ਨੂੰ ਲੈ ਕੇ ਆਉਂਦੇ ਆ, ਪੰਜਾਹ ਸੱਠ ਤਾਂ ਆਮ ਹੀ ਗੱਲ ਹੈ। ਫਿਰ ਉਹਨਾਂ ਲਈ ਪੈਲਸ ਬੁੱਕ ਕਰਨੇ ਪੈਂਦੇ ਆ, ਬਰਾਤ ਦੀ ਤਰ੍ਹਾਂ ਉਹਨਾਂ ਦੀ ਸੇਵਾ ਕਰਨੀ ਪੈਂਦੀ ਹੈ, ਡੀਜੇ ਲਾਉਣਾ ਪੈਂਦਾ, ਵਿਆਹ ਜਿੰਨਾ ਖਰਚਾ ਆਹ ਮਿਲਣੀ 'ਤੇ ਹੋ ਜਾਂਦਾ, ਕੀ ਫਾਇਦਾ। ਨਿੰਦਰ ਹੁਰਾਂ ਦੇ ਘਰਾਂ ਦੇ ਦੋ ਤਿੰਨ ਬੰਦੇ ਤੇ ਤਿੰਨ ਚਾਰ ਮੁੰਡੇ ਮਿਲਣੀ ਲਈ ਆਉਣ ਵਾਲਿਆਂ ਵਾਸਤੇ ਬੈਠਣ, ਚਾਹ ਪਾਣੀ ਤੇ ਖਾਣੇ ਆਦਿ ਦੀ ਤਿਆਰੀ ਕਰਦੇ ਫਿਰਦੇ ਸਨ। ਛਤੜੇ ਵਿੱਚ ਹਲਵਾਈ ਪਕੌੜੇ ਤੇ ਸਬਜ਼ੀਆਂ ਤਿਆਰ ਕਰ ਰਿਹਾ ਸੀ। ਇੱਕ ਛੋਟਾ ਜਿਹਾ ਟੈਂਟ ਜਿਹੜਾ ਪਰਸੋਂ ਤੋਂ ਹੀ ਵਿਹੜੇ ਵਿੱਚ ਲੱਗਿਆ ਹੋਇਆ ਸੀ, ਉਹਦੇ ਦੋ ਹਿੱਸੇ ਕਰਕੇ ਇੱਕ ਪਾਸੇ ਖਾਣੇ ਵਾਲੇ ਚਾਰ ਮੇਜ਼ ਲਾਏ ਗਏ ਸਨ। ਦੂਜੇ ਹਿੱਸੇ ਵਿੱਚ ਬੰਦਿਆਂ ਦੇ ਬੈਠਣ ਵਾਸਤੇ ਕੁਰਸੀਆਂ ਤੇ ਸ਼ਰਾਬ ਪੀਣ ਵਾਲਿਆਂ ਲਈ ਦੋ ਗੋਲ ਮੇਜ਼ ਲਾਏ ਜਾ ਰਹੇ ਸਨ। ਜਨਾਨੀਆਂ ਨੇ ਜਸਮੀਤ ਕੋਲ ਜਾ ਕੇ ਹੀ ਬੈਠਣਾ ਸੀ, ਇਸ ਵਾਸਤੇ ਅੰਦਰ ਕਮਰੇ ਤੇ ਸ਼ੀਸ਼ਿਆਂ ਵਾਲੇ ਬਰਾਂਡੇ ਵਿੱਚ ਵੀ ਕੁਰਸੀਆਂ ਰੱਖ ਦਿੱਤੀਆਂ ਗਈਆਂ। ਟੈਂਟ ਵਿੱਚ ਕੁਰਸੀਆਂ ਲਾਉਂਦੇ ਮੁੰਡੇ ਕੋਲ ਖੜੇ ਨਿੰਦਰ ਨੂੰ ਮਖੌਲ ਕਰ ਰਹੇ ਸਨ, ਝੇਡਾਂ ਕਰ ਰਹੇ ਸਨ। ਕੁਲਵਿੰਦਰ ਨੇ ਨਿੰਦਰ ਨੂੰ ਛੇੜਦੇ ਹੋਏ ਪੁੱਛਿਆ, ਕੀ ਗੱਲ ਤੇਰੀਆਂ ਅੱਖਾਂ ਮੀਚੀ ਜਾਂਦੀਆਂ, ਰਾਤੀਂ ਸੁੱਤਾ ਨਹੀਂ? ਰਾਤ ਕੀ ਪਾਣੀ ਦੀ ਵਾਰੀ ਸੀ, ਖੇਤ ਪਾਣੀ ਲਾਉਂਦਾ ਸੀ? ਬਾਕੀ ਤਿੰਨੇ ਮੂੰਹ ਕੁੱਟ ਕੇ ਬਰਾਛਾਂ ਵਿੱਚ ਦੀ ਫੁਰ-ਫੁਰ ਕਰਕੇ ਹੱਸਣ ਲੱਗੇ। ਓਏ ਪਾਣੀ ਦੀ ਵਾਰੀ ਤਾਂ ਹਰ ਹਫ਼ਤੇ ਆ ਜਾਂਦੀ ਆ, ਜਿਹੜਾ ਪਾਣੀ ਇਹਨੇ ਲਾਇਆ ਨਾ ਰਾਤ, ਉਹ ਵਾਰੀ ਤਾਂ ਜ਼ਿੰਦਗੀ 'ਚ ਇੱਕ ਵਾਰੀ ਆਉਂਦੀ ਆ। ਜੀਤੀ ਮੁਸਕੜੀਆਂ ਹੱਸਦਿਆਂ ਬੋਲਿਆ, ਜ਼ਿੰਦਗੀ 'ਚ ਇੱਕ ਵਾਰੀ ਕਿਉਂ ਆਉਂਦੀ ਆ? ਹੁਣ ਤਾਂ ਚਾਹੇ ਰੋਜ਼ ਪਾਣੀ ਲਾਵੇ, ਹੁਣ ਤਾਂ ਮੋਟਰ ਲੱਗ ਗਈ ਮੋਟਰ, ਨਹਿਰ ਦੀ ਵਾਰੀ ਨੂੰ ਉਡੀਕਣ ਦੀ ਲੋੜ ਹੀ ਨਹੀਂ, ਜਦੋਂ ਮਰਜ਼ੀ ਬਟਨ ਛੱਡੇ ਤੇ ਕਿਆਰੇ ਭਰ ਭਰ ਲਾਵੇ। ਕੁਲਵਿੰਦਰ ਦੀ ਗੱਲ ਸੁਣ ਕੇ ਉਹ ਫਿਰ ਹੱਸਣ ਲੱਗੇ। ਕਿਆਰੇ ਨਹੀਂ ਕਿਆਰੀ ਆਖ ਕਿਆਰੀ, ਕਿਆਰੀ ਭਰਨ ਨਾਲ ਹੀ ਪੌਂ ਬਾਰਾਂ ਹੋ ਜੂ। ਜੱਸੀ ਦੇ ਕਹਿਣ ਦੀ ਦੇਰ ਸੀ ਕਿ ਹਾਸੇ ਦਾ ਨੱਕਾ ਟੁੱਟ ਗਿਆ। ਜਦੋਂ ਬਿਜਲੀ ਦਾ ਕੱਟ ਲੱਗਿਆ ਕਰੂ ਉਦੋਂ ਕੀ ਹੋਊਗਾ? ਕੁਲਵਿੰਦਰ ਨੇ ਫਿਰ ਗੱਲ ਛੇੜੀ। ਬਿਜਲੀ ਦਾ ਕੱਟ ਤਾਂ ਉਦੋਂ ਲੱਗੂਗਾ ਜਦੋਂ ਸਾਡੀ ਭਾਬੀ ਪੇਕੇ ਜਾਊਗੀ। ਕਈ ਵਾਰੀ ਤਾਂ ਬੜੇ ਲੰਬੇ ਲੰਬੇ ਕੱਟ ਲੱਗ ਜਾਂਦੇ ਆ, ਜੱਸੀ ਨੇ ਮੁਸਕਰਾ ਕੇ ਆਖਿਆ। ਤੈਨੂੰ ਤਾਂ ਐਕਸਪੀਰੀਅੰਸ ਹੈ, ਨਿੰਦਰ ਨੂੰ ਵੀ ਦੱਸ ਦੇ ਕੋਈ ਫਾਰਮੂਲਾ ਲੰਮੇ ਕੱਟਾਂ ਤੋਂ ਬਚਣ ਦਾ, ਜੀਤੀ ਨੇ ਜੱਸੀ ਨੂੰ ਕਿਹਾ, ਕਿਉਂਕਿ ਜੱਸੀ ਵਿਆਹਿਆ ਹੋਇਆ ਸੀ। ਉਹ ਲੰਮੇ ਕੱਟਾਂ ਨੂੰ ਛੋਟਾ ਕਰਨਾ ਤਾਂ ਆਪਦੇ ਹੱਥ 'ਚ ਹੈ, ਪਰ ਕੱਟ ਨਾਲੋਂ ਖਤਰਨਾਕ ਹੁੰਦਾ ਕਰੰਟ ਲੱਗਣਾ। ਜੇ ਜਨਾਨੀ ਕਰੰਟ ਮਾਰਦੀ ਹੋਵੇ, ਮਤਲਬ ਲੜਾਈ ਕਰੇ, ਫਿਰ ਤਾਂ ਲੰਮੇ ਕੱਟ ਹੀ ਚੰਗੇ ਆ। ਜੱਸੀ ਦੇ ਇਸ ਜਵਾਬ ਉੱਤੇ ਫਿਰ ਸਾਰੇ ਜਣੇ ਹੱਸਣ ਲੱਗੇ। ਨਿੰਦਰ ਵੀ ਉਹਨਾਂ ਦੀਆਂ ਗੱਲਾਂ ਸੁਣ ਸੁਣ ਕੇ ਹੱਸ ਰਿਹਾ ਸੀ। ਗੱਲਾਂ ਦੇ ਨਾਲ ਨਾਲ ਪਿਛਲੀ ਰਾਤ ਦਾ ਖੁਸ਼ਨੁਮਾ ਅਹਿਸਾਸ ਉਹਦੇ ਦਿਲ ਨੂੰ ਨਿੱਘ ਜਿਹਾ ਦੇ ਰਿਹਾ ਸੀ। ਰਾਤ ਨਿੰਦਰ ਨੇ ਜਸਮੀਤ ਦੀ ਠੋਡੀ ਛੂਹ ਕੇ ਆਪਣੇ ਵੱਲ ਕਰਦਿਆਂ ਆਖਿਆ ਸੀ, ਜਸਮੀਤ ਤੂੰ ਬਹੁਤ ਸੋਹਣੀ ਹੈ, ਮੋਬਾਈਲ 'ਤੇ ਭੇਜੀਆਂ ਸਾਰੀਆਂ ਫੋਟੋਆਂ ਨਾਲੋਂ ਕਿਤੇ ਵੱਧ। ਪਰ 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 ਕੀ? ਜਸਮੀਤ ਦੇ ਚਿਹਰੇ 'ਤੇ ਉਛਲਦੀਆਂ ਖੁਸ਼ੀ ਦੀਆਂ ਛੱਲਾਂ ਹਵਾ ਵਿੱਚ ਹੀ ਠਹਿਰ ਗਈਆਂ ਸਨ।
ਪਰ ਜੇ ਕਿਤੇ ਇਸ ਠੋਡੀ 'ਚ ਟੋਆ ਹੁੰਦਾ ਤੇ ਗੱਲ੍ਹ ਤੇ ਕਾਲਾ ਤਿਲ ਹੁੰਦਾ। ਨਿੰਦਰ ਉਹਦੀ ਠੋਡੀ ਉੱਤੇ ਪਿਆਰ ਨਾਲ ਉਂਗਲ ਦੀ ਪੋਲੀ ਜਿਹੀ ਠੋਕਰ ਮਾਰ ਕੇ ਬੋਲਿਆ। ਕਿਉਂ? ਜਸਮੀਤ ਨੇ ਉਤਾਵਲੀ ਹੋ ਕੇ ਪੁੱਛਿਆ। ਆਹ ਕਾਲਾ ਤਿਲ ਤੈਨੂੰ ਨਜ਼ਰ ਲੱਗਣ ਤੋਂ ਬਚਾਉਂਦਾ, ਮੈਨੂੰ ਡਰ ਹੈ ਕਿਤੇ ਤੈਨੂੰ ਮੇਰੀ ਨਜ਼ਰ ਨਾ ਲੱਗ ਜੇ। ਨਿੰਦਰ ਮੁਸਕਰਾ ਕੇ ਬੋਲਿਆ। ਸੁਣ ਕੇ ਜਸਮੀਤ ਦੇ ਚਿਹਰੇ ਤੇ ਠਹਿਰੀਆਂ ਖੁਸ਼ੀ ਦੀਆਂ ਛੱਲਾਂ ਫਿਰ ਠਾਠਾਂ ਮਾਰਨ ਲੱਗ ਪਈਆਂ ਸਨ। ਨਿੰਦਰ ਅਤੇ ਜਸਮੀਤ ਦਾ ਪੱਖ ਠੱਕ ਹੁੰਦਿਆਂ ਹੀ ਮਹੀਨੇ ਕੁ ਦੀ ਵਿੱਥ ਨਾਲ ਵਿਆਹ ਰੱਖ ਦਿੱਤਾ ਸੀ। ਨਿੰਦਰ ਨੇ ਹਰਭਜਨ ਤੋਂ ਜਸਮੀਤ ਦਾ ਫੋਨ ਨੰਬਰ ਵੀ ਲੈ ਲਿਆ। ਦੋਵੇਂ ਮੌਕਾ ਕੱਢ ਕੇ ਇੱਕ ਦੂਜੇ ਨਾਲ ਫੋਨ ਰਾਹੀਂ ਗੱਲਾਂ ਕਰ ਲੈਂਦੇ, ਇੱਕ ਦੂਜੇ ਬਾਰੇ ਜਾਣਨ ਦੀ ਕੋਸ਼ਿਸ਼ ਕਰਦੇ, ਇੱਕ ਦੂਜੇ ਦੀ ਤਾਰੀਫ ਕਰਦੇ, ਫੋਟੋਆਂ ਵੀ ਇੱਕ ਦੂਜੇ ਨੂੰ ਭੇਜ ਦਿੰਦੇ, ਪਰਿਵਾਰ ਬਾਰੇ ਗੱਲਾਂ ਕਰ ਲੈਂਦੇ। ਆਪਣੇ ਆਪਣੇ ਪਰਿਵਾਰ ਬਾਰੇ ਜ਼ਿਆਦਾ ਖੁੱਲ੍ਹ ਕੇ ਦੋਵੇਂ ਹੀ ਨਹੀਂ ਸਨ ਦੱਸਦੇ। ਫਿਰ ਉਹਨਾਂ ਨੇ ਪੜ੍ਹਾਈ ਬਾਰੇ ਵੀ ਗੱਲਾਂ ਕੀਤੀਆਂ। ਤੂੰ ਕਿਹੜੇ ਸਕੂਲ ਕਾਲਜ 'ਚ ਪੜ੍ਹਦੀ ਰਹੀ ਹੈ? ਤੂੰ ਕਿੱਥੇ ਪੜ੍ਹਦਾ ਰਿਹਾ? ਤੂੰ ਕਿੰਨੀ ਵਾਰੀ ਫੇਲ ਹੋਈ ਹੈ? ਤੇ ਤੂੰ ਕਿੰਨੀ ਵਾਰੀ ਫੇਲ ਹੋਇਆ? ਵਗੈਰਾ ਵਗੈਰਾ। ਕਦੇ-ਕਦੇ ਉਹ ਹਾਸਾ ਮਖੌਲ ਵੀ ਕਰ ਲੈਂਦੇ ਸਨ। ਇੱਕ ਦਿਨ ਉਹ ਫੋਨ ਤੇ ਗੱਲ ਕਰ ਰਹੇ ਸਨ। ਵਿਹੜੇ ਵਿੱਚ ਮੱਝਾਂ ਬੰਨ੍ਹੀਆਂ ਹੋਈਆਂ ਸਨ। ਇੱਕ ਮੱਝ ਰਿੰਗਣ ਲੱਗੀ। ਗੱਲ ਕਰਦੇ ਹੋਏ ਨਿੰਦਰ ਨੇ ਹੱਸਦੇ ਹੋਏ ਜਸਮੀਤ ਨੂੰ ਆਖਿਆ, ਆਹ ਮੱਝ ਦੀ ਆਵਾਜ਼ ਸੁਣ ਰਹੀ ਹੈ ਤੈਨੂੰ? ਹੁਣ ਮੱਝਾਂ ਵੀ ਬਾਂ ਬਾਂ ਕਰੀ ਜਾਂਦੀਆਂ ਤੇ ਵਿਹੜਾ ਵੀ ਸੁੰਨਾ ਭਾਂ ਭਾਂ ਕਰੀ ਜਾਂਦਾ। ਤੈਨੂੰ ਯਾਦ ਕਰੀ ਜਾਂਦੇ ਨੇ, ਤੇਰੇ ਬਿਨਾਂ ਉਧਰੇ ਪਏ ਆ, ਛੇਤੀ ਆ ਜਾ ਹੁਣ। ਅੱਛਾ, ਮੈਨੂੰ ਗਾਵਾਂ ਮੱਝਾਂ ਯਾਦ ਕਰਦੀਆਂ, ਤੂੰ ਨਾ ਯਾਦ ਕਰੀਂ, ਤੈਨੂੰ ਮੇਰੀ ਲੋੜ ਨਹੀਂ? ਗਾਵਾਂ ਮੱਝਾਂ ਨੂੰ ਲੋੜ ਹੈ, ਹੈਂ? ਜਸਮੀਤ ਬੋਲੀ। ਮੈਂ ਤਾਂ ਤੈਨੂੰ ਹਰ ਵੇਲੇ ਯਾਦ ਕਰਦਾ ਹੀ ਹਾਂ, ਪਰ ਮੇਰਾ ਮਤਲਬ ਹੈ ਕਿ ਇਸ ਘਰ ਦਾ ਕਣ ਕਣ ਤੈਨੂੰ ਯਾਦ ਕਰਦਾ ਹੈ। ਨਿੰਦਰ ਨੇ ਗੱਲ ਸੰਭਾਲੀ। ਉਹਨਾਂ ਦੋਵਾਂ ਦਾ ਹਾਸਾ ਨਿਕਲ ਗਿਆ। ਰਾਤੀ ਫਿਰ ਉਹ ਦੋਵੇਂ ਇਸ ਗੱਲ ਨੂੰ ਯਾਦ ਕਰਕੇ ਹੱਸਦੇ ਰਹੇ। ਫਿਰ ਨਿੰਦਰ ਨੇ ਪੁੱਛਿਆ, ਤੂੰ ਇੰਨੀ ਸੋਹਣੀ ਹੈ, ਤੇਰੇ ਪਿੱਛੇ ਮੁੰਡੇ ਗੇੜੀਆਂ ਤਾਂ ਬਹੁਤ ਮਾਰਦੇ ਹੋਣਗੇ? ਪਤਾ ਨਹੀਂ, ਮੈਂ ਕਦੇ ਸੱਜੇ ਖੱਬੇ ਇੱਧਰ ਉੱਧਰ ਦੇਖਿਆ ਹੀ ਨਹੀਂ। ਜਸਮੀਤ ਨੇ ਚਲਾਕੀ ਭਰਿਆ ਜਵਾਬ ਦਿੱਤਾ। ਦੇਖਿਆ ਹੀ ਨਹੀਂ? ਗਲਤ ਗੱਲ ਹੈ, ਦੇਖਣਾ ਚਾਹੀਦਾ ਸੀ। ਨਿੰਦਰ ਬੋਲਿਆ। ਕਿਉਂ? ਜਸਮੀਤ ਨੇ ਪੁੱਛਿਆ। ਆ ਤੂੰ ਦੇਖਦੀ ਹੁੰਦੀ ਤਾਂ ਮੈਂ ਇੰਨਾ ਚਿਰ ਅਨਮੈਰਿਡ ਨਾ ਰਹਿੰਦਾ, ਕਿਉਂਕਿ ਤੇਰੇ ਪਿੱਛੇ ਗੇੜੀਆਂ ਮਾਰਨ ਵਾਲਿਆਂ 'ਚ ਮੈਂ ਵੀ ਹੁੰਦਾ ਸੀ। ਨਿੰਦਰ ਅੱਖ ਮਾਰ ਕੇ ਮੁਸਕਰਾਇਆ। ਹਾਏ, ਤੁਸੀਂ ਇੰਨੇ ਮਾੜੇ ਹੋ, ਕੁੜੀਆਂ ਪਿੱਛੇ ਗੇੜੀਆਂ ਮਾਰਦੇ ਸੀ? ਜਸਮੀਤ ਬੋਲੀ ਤਾਂ ਦੋਵਾਂ ਦਾ ਫੇਰ ਹਾਸਾ ਨਿਕਲ ਗਿਆ। ਮੈਨੂੰ ਇੱਕ ਗੱਲ ਦੱਸ, ਮੈਨੂੰ ਤੂੰ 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 ਕਰਦੀ ਤੁਸੀਂ ਕਿਉਂ ਕਹਿਣ ਲੱਗ ਪਈ ਆਂ? ਨਿੰਦਰ ਨੇ ਪੁੱਛਿਆ। ਹੁਣ ਆਪਣਾ ਵਿਆਹ ਹੋ ਗਿਆ ਜੀ, ਤਾਂ ਕਰਕੇ। ਜਸਮੀਤ ਮੁਸਕਰਾਈ। ਅੱਛਾ। ਇਹ ਗੱਲਾਂ ਹੁਣ ਵੀ ਨਿੰਦਰ ਨੂੰ ਯਾਦ ਆ ਰਹੀਆਂ ਸਨ। ਉਹਦੇ ਮਨ ਵਿੱਚ ਮਿੱਠੀ ਮਿੱਠੀ ਕੁਤਕਤਾੜੀ ਕਰ ਰਹੀਆਂ ਸਨ। ਫਿਰ ਉਹਦੀ ਸੋਚ ਇਸ ਗੱਲ ਉੱਤੇ ਆ ਕੇ ਅਟਕ ਗਈ ਕਿ ਉਹਨੇ ਠੋਡੀ ਉੱਤੇ ਟੋਏ ਤੇ ਗੱਲ੍ਹ ਉੱਤੇ ਕਾਲੇ ਤਿਲ ਵਾਲੀ ਗੱਲ ਕਿਉਂ ਕਹੀ। ਇਸ ਤਰ੍ਹਾਂ ਦੇ ਚਿਹਰੇ ਵਾਲੀ ਤਸਵੀਰ ਤਾਂ ਦਿਮਾਗ ਵਿੱਚੋਂ ਕਦੋਂ ਦੀ ਮਿਟਾ ਚੁੱਕਿਆ ਸੀ। ਅਚਾਨਕ ਉਹਦੇ ਮੂੰਹੋਂ ਇਹ ਕਿਉਂ ਨਿਕਲਿਆ? ਠੀਕ ਹੈ ਨਿੰਦਰ, ਕੋਈ ਕਸਰ ਹੈ ਤਾਂ ਦੱਸ ਦੇ। ਜੱਸੀ ਨੇ ਨਿੰਦਰ ਦੀ ਸੋਚ ਲੜੀ ਨੂੰ ਤੋੜਿਆ। ਜੱਸੀ ਦਾ ਇਸ਼ਾਰਾ ਮੇਜ਼ ਕੁਰਸੀਆਂ ਵੱਲ ਸੀ। ਉਹ ਜਾਣਨਾ ਚਾਹੁੰਦਾ ਸੀ ਕਿ ਇਹ ਨਿੰਦਰ ਮੁਤਾਬਕ ਠੀਕ ਤਰੀਕੇ ਨਾਲ ਲੱਗ ਗਈਆਂ ਹਨ ਕਿ ਨਹੀਂ। ਆ ਮੇਰੇ ਹਿਸਾਬ ਨਾਲ ਤਾਂ ਠੀਕ ਆ, ਬਾਕੀ ਤੂੰ ਆਪ ਸਿਆਣਾ। ਨਿੰਦਰ ਬੋਲਿਆ। ਕੱਲਾ ਇਹੋ ਸਿਆਣਾ, ਅਸੀਂ ਨਹੀਂ ਸਿਆਣੇ? ਕੁਲਵਿੰਦਰ ਹਾਸੇ ਦੇ ਰੋਹ ਵਿੱਚ ਬੋਲਿਆ। ਨਿੰਦਰ ਇਹ ਕਹਿਣ ਹੀ ਲੱਗਿਆ ਸੀ ਕਿ ਤੁਸੀਂ ਤਾਂ ਮਹਾਂ ਸਿਆਣੇ ਹੋ। ਜੀਤੀ ਹੱਸਦਾ ਹੋਇਆ ਪਹਿਲਾਂ ਹੀ ਬੋਲ ਪਿਆ, ਉਹ ਬਈ ਇਹ ਵਿਆਹ ਹੋਇਆ ਤਾਂ ਕਰਕੇ ਸਿਆਣਾ ਹੈ। ਸਾਰੇ ਹੱਸਣ ਲੱਗ ਪਏ। ਹੱਸਦੇ ਹੋਏ ਕੁਲਵਿੰਦਰ ਨੂੰ ਮੰਦਰੀ ਬੁੜਾ ਦਿਸਿਆ, ਜਿਹੜਾ ਕਿ ਖੱਬਾ ਪੈਰ ਧਰਤੀ ਉੱਤੇ ਮਸਲਦਾ ਹੋਇਆ ਉਹਨਾਂ ਵੱਲ ਨੂੰ ਹੀ ਆ ਰਿਹਾ ਸੀ। ਫਿਰ ਉਹ ਸਾਰੇ ਉਹਦੇ ਵੱਲ ਵੇਖਣ ਲੱਗੇ। ਉਹ ਨੇੜੇ ਆਇਆ ਤਾਂ ਕੁਲਵਿੰਦਰ ਬੋਲਿਆ, ਉਹ ਸੁਣਾ ਤਾਇਆ, ਤੇਰੇ ਟਾਂਗੇ ਦਾ ਕੀ ਹਾਲ ਹੈ? ਮੰਦਰੀ ਵੱਲ ਵੇਖ ਕੇ ਤੇ ਕੁਲਵਿੰਦਰ ਦੀ ਗੱਲ ਵਿਚਲਾ ਇਸ਼ਾਰਾ ਸਮਝ ਕੇ ਸਭ ਦਾ ਹਾਸਾ ਨਿਕਲ ਗਿਆ। ਉਹਦਾ ਇਸ਼ਾਰਾ ਪਰਸੋਂ ਵਿਆਹ ਵਾਲੇ ਦਿਨ ਟਾਂਗੇ ਵਾਲੇ ਗਾਣੇ ਉੱਤੇ ਕੀਤੇ ਲੁੱਚੇ ਜਿਹੇ ਨਾਚ ਵੱਲ ਸੀ। ਮੰਦਰੀ ਅੱਗੋਂ ਕੱਚਾ ਜਿਹਾ ਹੋ ਕੇ ਬੋਲਿਆ, ਤੁਸੀਂ ਵੀ ਕਰ ਲਓ ਜਿਹੜੀਆਂ ਝੇੜਾਂ ਕਰਨੀਆਂ ਹੈਗੀਆਂ। ਅੱਗੇ ਮੈਂ ਮਸਾਂ ਖਹਿੜਾ ਛੁਡਾ ਕੇ ਆਇਆ ਹੈਗਾ ਉਹਨਾਂ ਤੋਂ ਜਿਹੜੇ ਛਤਰੇ 'ਚ ਹਲਵਾਈ ਕੋਲੇ ਬੈਠੇ ਹੈਗੇ ਆ। ਕੀ ਕਹਿੰਦੇ ਸੀ ਉਹ ਤੈਨੂੰ? ਨਿੰਦਰ ਨੇ ਮੰਦਰੀ ਨੂੰ ਪੁੱਛਿਆ। ਆ ਮੈਂ ਭਕਾਈ ਮਾਰਦੇ ਹੈਗੇ ਆ। ਉਹ ਤਾਰੀ ਕਹਿੰਦਾ ਅੱਜ ਨਿੰਦਰ ਦੇ ਸਹੁਰਿਆਂ ਤੋਂ ਨਵੀਂ ਕੁੜਮਣੀ ਨੇ ਆਉਣਾ ਹੈਗਾ। ਨਿੰਦਰ ਦੀ ਸੱਸ ਨੇ ਉਹਨੂੰ ਤਾਂਗੇ ਤੇ ਸੈਲ ਕਰਾ ਦੀਂ। ਮੰਦਰੀ ਇਸ ਤਰ੍ਹਾਂ ਬੋਲਿਆ ਜਿਵੇਂ ਉਹਨੂੰ ਇਹ ਗੱਲ ਪਸੰਦ ਨਹੀਂ ਆਈ, ਪਰ ਮੁੰਡੇ ਉਹਦੀ ਗੱਲ ਤੇ ਹੱਸ ਰਹੇ ਸਨ। ਹੱਸਦੇ ਹੋਏ ਜੱਸੀ ਨੇ ਆਖਿਆ, ਉਹ ਗੱਲ ਸਹੀ ਹੈ ਤਾਇਆ, ਉਹਨੇ ਅੱਜ ਨਿੰਦਰ ਨੂੰ ਮੈਸੇਜ ਵੀ ਘੱਲਿਆ ਫੋਨ ਤੇ ਬਈ ਆਓ ਟਾਂਗੇ ਵਾਲੇ ਬੁੜੇ ਨਾਲ ਮਿਲਣੀ ਕਰਨੀ ਆ। ਹਾਸੇ ਦਾ ਫੁਆਰਾ ਇੱਕ ਵਾਰ ਫਿਰ ਫੁੱਟ ਪਿਆ। ਮੰਦਰੀ ਕੁਝ ਚਿੜ ਗਿਆ। ਉਹ ਜੱਸੀ ਨੂੰ ਬੋਲਿਆ, ਉਹ ਤੂੰ ਰਹਿਣ ਦੇ, ਮੈਂ ਤੈਨੂੰ ਜਾਣਦਾ ਹੈਗਾ ਵੱਡੇ ਮਿਲਣੀ ਵਾਲੇ ਨੂੰ। ਫਿਰ ਉਹ ਨਿੰਦਰ ਨੂੰ ਪੁੱਛਣ ਲੱਗਿਆ, ਨਿੰਦਰ ਅੱਜ ਆ ਮੂਵੀ ਵਾਲਾ ਆਇਆ ਹੈਗਾ ਕਿ ਨਹੀਂ? ਆਹੋ, ਫਿਕਰ ਨਾ ਕਰ ਤਾਇਆ, ਤੇਰੀ ਮੂਵੀ ਵੀ ਬਣਾਵਾਂਗੇ ਮਿਲਣੀ ਦੀ। ਹੁਣ ਕੁਲਵਿੰਦਰ ਬੋਲਿਆ। ਮੁੰਡੇ ਫਿਰ ਹੱਸ ਪਏ। ਮੰਦਰੀ ਮੁੰਡਿਆਂ ਦੇ ਹਾਸੇ ਨੂੰ ਅਣਗੌਲਿਆਂ ਕਰਦਾ ਹੋਇਆ ਨਿੰਦਰ ਦਾ ਮੋਢਾ ਫੜ ਕੇ ਇੱਕ ਪਾਸੇ ਲਿਜਾਂਦਾ ਹੋਇਆ ਇਸ ਤਰ੍ਹਾਂ ਬੋਲਿਆ ਜਿਵੇਂ ਕੋਈ ਭੇਤ ਵਾਲੀ ਗੱਲ ਕਰਨੀ ਹੋਵੇ। ਨਿੰਦਰ, ਆ ਇੱਕ ਮਿੰਟ ਗੱਲ ਸੁਣੀਂ। ਨਿੰਦਰ ਨੂੰ ਇੱਕ ਪਾਸੇ ਲਿਜਾ ਕੇ ਮੰਦਰੀ ਕਹਿਣ ਲੱਗਿਆ, ਗੱਲ ਇਹ ਹੈਗੀ ਆ ਕਿ ਮੈਥੋਂ ਉਸ ਦਿਨ ਨਾ ਖਾਧੀ ਪੀਤੀ 'ਚ ਕਮਲ ਵੱਜ ਗਿਆ। ਬਸ ਇੱਕ ਤਾਂ ਤੇਰੇ ਵਿਆਹ ਦਾ ਚਾਅ ਹੈਗਾ ਸੀ, ਉੱਤੋਂ ਦਾਰੂ ਦਾ ਨਸ਼ਾ ਹੋ ਗਿਆ ਤੇ ਉੱਤੋਂ ਉਹ ਨੱਚਣ ਵਾਲੀਆਂ ਕੁੜੀਆਂ ਦੀਆਂ ਹਰਕਤਾਂ ਹੀ ਇਹੋ ਜਿਹੀਆਂ ਹੈਗੀਆਂ ਸੀ, ਬਸ ਉਹ ਪਤਾ ਹੀ ਨਹੀਂ ਲੱਗਿਆ। ਤੇ ਮੈਂ ਹੁਣ ਨਾ ਤੈਨੂੰ ਮੂਵੀ ਵਾਲੇ ਬਾਰੇ ਤਾਂ ਪੁੱਛਿਆ ਕਿ ਉਹਨੂੰ ਆਖੀਂ ਕਿ ਮੂਵੀ ਵਿੱਚੋਂ ਮੇਰੇ ਵਾਲਾ ਉਹ ਕੰਜਰਖਾਨਾ ਜਿਹਾ ਕਟਾ ਦੇ, ਐਵੇਂ ਸੌ ਧੀਆਂ ਭੈਣਾਂ ਦੇਖਣਗੀਆਂ, ਚੰਗਾ ਨਹੀਂ ਲੱਗਦਾ ਹੈਗਾ। ਹੁਣ ਧੀਆਂ ਭੈਣਾਂ ਦੇਖਣਗੀਆਂ? ਧੀਆਂ ਭੈਣਾਂ ਨੇ ਤਾਂ ਦੇਖ ਹੀ ਲਿਆ ਉੱਦਣ। ਨਿੰਦਰ ਬੋਲਿਆ, ਓਏ ਉੱਦਣ ਰੌਲੇ ਗੋਲੇ ਤਾਂ ਕਿਸੇ ਨੇ ਦੇਖਿਆ ਹੈਗਾ, ਕਿਸੇ ਨੇ ਨਹੀਂ। ਹੁਣ ਮੂਵੀ 'ਚ ਵਾਰ-ਵਾਰ ਦੇਖਣਗੀਆਂ, ਮੇਰੀ ਕੀ ਇੱਜ਼ਤ ਰਹੂ ਯਾਰ। ਮੰਦਰੀ ਆਪਣੀ ਚਿੱਟੀ ਦਾੜ੍ਹੀ ਨੂੰ ਹੱਥ ਨਾਲ ਛੂਹ ਕੇ ਵਾਸਤਾ ਪਾ ਰਿਹਾ ਸੀ। ਉਹ ਤੇਰੀ ਇੱਜ਼ਤ ਦੇ ਪਹਿਲਾਂ ਕਿਹੜਾ ਝੰਡੇ ਗੱਡਿਆ, ਨਾਲੇ ਮੂਵੀ ਚੋਂ ਕਟਾ ਕੇ ਕੀ ਕਰੇਗਾ? ਮੁੰਡਿਆਂ ਨੇ ਤੇਰੇ ਨੱਚਦੇ ਦੇ ਮੋਬਾਈਲ ਤੇ ਵੀਡੀਓ ਬਣਾ ਕੇ ਪਹਿਲਾਂ ਹੀ ਵਾਇਰਲ ਕਰ ਛੱਡਿਆ। ਨਿੰਦਰ ਨੇ ਮੰਦਰੀ ਨੂੰ ਛੇੜ ਕੇ ਸਵਾਦ ਲੈਣ ਦੇ ਮਾਰੇ ਨੇ ਆਖਿਆ, ਉਹ ਮੋਬਾਈਲਾਂ ਮੋਬਾਈਲਾਂ 'ਚ ਕਿਸੇ ਮੁੰਡੇ ਖੁੰਡੇ ਨੇ ਦੇਖ ਲਿਆ ਤਾਂ ਦੇਖ ਲਿਆ, ਪਰ ਮੂਵੀ ਨੂੰ ਤਾਂ ਕੁੜੀਆਂ ਬੁੜੀਆਂ ਦੇਖਣਗੀਆਂ, ਨਾਲੇ ਸੌ ਸੌ ਗੱਲਾਂ ਕਰਨਗੀਆਂ। ਉਹ ਜਾਂ ਫਿਰ ਤੂੰ ਨਾ ਆ ਮੈਨੂੰ ਮੂਵੀ ਵਾਲੇ ਦਾ ਫੋਨ ਨੰਬਰ ਦੇ ਦੇ, ਜਾਂ ਫਿਰ ਉਹਦੀ ਦੁਕਾਨ ਦਾ ਪਤਾ ਦੱਸ, ਮੈਂ ਆਪੇ ਗੱਲ ਕਰ ਲੈਣਾ ਆਏਗਾ। ਮੰਦਰੀ ਬੋਲਿਆ। ਓਏ ਤੂੰ ਫਿਕਰ ਨਾ ਕਰ, ਮੈਂ ਆਪੇ ਕਟਾ ਦੂੰ ਮੂਵੀ ਚੋਂ। ਨਿੰਦਰ ਨੇ ਮਾਮਲਾ ਨਿਬੇੜਨ ਦੇ ਇਰਾਦੇ ਨਾਲ ਆਖਿਆ। ਗੱਲ ਪੱਕੀ ਹੈਗੀ ਆ ਨਾ? ਮੰਦਰੀ ਨੇ ਫਿਰ ਤਸੱਲੀ ਕਰਨੀ ਚਾਹੀ। ਓਏ ਪੱਕੀ ਹੈਗੀ ਤਾਇਆ, ਹੁਣ ਜਾ ਤੂੰ ਘਰ ਨੂੰ। ਨਿੰਦਰ ਨੇ ਹੱਥ ਜੋੜ ਕੇ ਉਸ ਤੋਂ ਖਹਿੜਾ ਛੁਡਾਇਆ। ਨਿੰਦਰ ਦੇ ਮਾਮੇ ਜਗਜੀਤ ਨੇ ਉਹਦੇ ਕੋਲ ਆ ਕੇ ਕਿਹਾ, ਨਿੰਦਰ ਨਹਾ ਧੋ ਲੈ, ਉਹਨਾਂ ਦੇ ਆਉਣ ਦਾ ਟਾਈਮ ਹੁੰਦਾ ਜਾਂਦਾ। ਮਾਮਾ ਆਪ ਨਹਾ ਕੇ ਕੱਪੜੇ ਪਾ ਕੇ ਤਿਆਰ ਹੋਇਆ ਫਿਰਦਾ ਸੀ। ਅੱਜ ਮਿਲਣੀ ਵਾਲੇ ਦਿਨ ਘਰ ਵਿੱਚ ਥੋੜ੍ਹੇ ਜਿਹੇ ਖਾਸ-ਖਾਸ ਰਿਸ਼ਤੇਦਾਰ ਹੀ ਰਹਿ ਗਏ ਸਨ, ਬਾਕੀ ਆਪਣੇ ਘਰਾਂ ਨੂੰ ਚਲੇ ਗਏ ਸਨ। ਬਹੁਤੇ ਤਾਂ ਵਿਆਹ ਵਾਲੇ ਦਿਨ ਪੈਲਸ ਵਿੱਚੋਂ ਹੀ ਮੁੜ ਗਏ ਸਨ। ਉਹਨਾਂ ਨੂੰ ਜਾਂਦਿਆਂ ਨੂੰ ਉੱਥੇ ਪੈਲਸ ਵਿੱਚ ਹੀ ਭਾਜੀ ਦੇ ਦਿੱਤੀ ਗਈ ਸੀ। ਭਾਜੀ ਪਹਿਲਾਂ ਹੀ ਮਠਿਆਈ ਵਾਲੇ ਡੱਬਿਆਂ ਤੇ ਲਿਫਾਫਿਆਂ ਵਿੱਚ ਪਾ ਕੇ ਰੱਖੀ ਹੋਈ ਸੀ। ਮਿਲਣੀ ਵਾਲੇ ਆ ਗਏ। ਤਿੰਨ ਕਾਰਾਂ ਵਿੱਚ ਕੁੱਲ ਬਾਰਾਂ ਕੁ ਜਣੇ ਸਨ। ਚੌਥੀ ਕਾਰ ਹਰਭਜਨ ਦੀ ਸੀ। ਉਹਨਾਂ ਦੀ ਚੰਗੀ ਆਓ ਭਗਤ ਕੀਤੀ ਗਈ। ਆਇਆਂ ਨੂੰ ਠੰਡੇ ਜੂਸ ਤੇ ਡਰਾਈ ਫਰੂਟ ਵਰਤਾਏ ਗਏ। ਫਿਰ ਚਾਹ ਨਾਲ ਮਠਿਆਈਆਂ ਤੇ ਪਕੌੜੇ ਪਰੋਸੇ ਗਏ। ਫਿਰ ਬੰਦਿਆਂ ਨੂੰ ਟੈਂਟ ਦੇ ਦੂਜੇ ਹਿੱਸੇ ਵਿੱਚ ਬਿਠਾਇਆ ਗਿਆ, ਜਿੱਥੇ ਮੇਜ਼ ਕੁਰਸੀਆਂ ਲਾਏ ਗਏ ਸਨ। ਥੋੜ੍ਹੇ ਚਿਰ ਮਗਰੋਂ ਸ਼ਰਾਬ ਦੀਆਂ ਬੋਤਲਾਂ ਵੀ ਖੁੱਲ੍ਹ ਗਈਆਂ। ਗੱਲਾਂ ਬਾਤਾਂ ਹੋਈਆਂ ਘਰ ਪਰਿਵਾਰ ਦੀਆਂ, ਪਿੰਡ ਦੀਆਂ, ਇਲਾਕੇ ਦੀਆਂ, ਖੇਤੀਬਾੜੀ ਦੀਆਂ ਤੇ ਸਿਆਸਤ ਦੀਆਂ। ਜਨਾਨੀਆਂ ਜਸਮੀਤ ਨੂੰ ਘੇਰ ਕੇ ਬੈਠੀਆਂ ਸਨ। ਉਹਦਾ ਹਾਲ ਚਾਲ ਪੁੱਛ ਰਹੀਆਂ ਸਨ ਤੇ ਨਾਲ-ਨਾਲ ਇੱਕ ਦੂਜੇ ਦੇ ਕੱਪੜਿਆਂ ਤੋਂ ਲੈ ਕੇ ਘਰ ਦੇ ਫਰਸ਼, ਕੰਧਾਂ ਤੇ ਛੱਤ ਤੱਕ ਹਰ ਚੀਜ਼ ਦੀ ਨਜ਼ਰਾਂ ਨਾਲ ਨਿਰਖ ਪਰਖ ਕਰ ਰਹੀਆਂ ਸਨ। ਰੋਟੀ ਖਾ ਕੇ ਉਹ ਜਾਣ ਦੀ ਤਿਆਰੀ ਕਰਨ ਲੱਗੇ। ਉਹ ਨਿੰਦਰ ਦੀ ਮਾਂ ਲਈ ਸੋਨੇ ਦੀ ਛਾਪ ਲਿਆਏ ਸਨ। ਬਾਕੀ ਹੋਰ ਜੋ ਲੀੜੇ ਕੱਪੜੇ ਲਿਆਏ ਸਨ ਉਹ ਦਿਖਾਏ ਗਏ। ਨਿੰਦਰ ਅਤੇ ਜਸਮੀਤ ਨੂੰ ਸ਼ਗਨ ਦਿੱਤਾ। ਉਹਨਾਂ ਨੂੰ ਪਰਸੋਂ ਨਿੰਦਰ ਦੇ ਸਹੁਰੇ ਘਰ ਫੇਰਾ ਪਾਉਣ ਲਈ ਆਖਿਆ। ਮਿਲਣੀ ਲਈ ਆਏ ਸਭ ਆਪਣੀਆਂ ਕਾਰਾਂ ਵਿੱਚ ਬੈਠ ਕੇ ਚਲੇ ਗਏ। ਹਰਭਜਨ ਰੁਕ ਗਿਆ। ਆਪਣੇ ਮਾਪਿਆਂ ਤੇ ਰਿਸ਼ਤੇਦਾਰਾਂ ਨੂੰ ਵਿਦਾ ਕਰਨ ਆਈ ਜਸਮੀਤ ਜਦ ਅੰਦਰ ਚਲੀ ਗਈ ਤਾਂ ਉਹ ਕੁਲਵੀਰ ਤੇ ਨਿੰਦਰ ਨੂੰ ਰਸੋਈ ਨੇੜੇ ਇਕੱਲੇ ਖੜ੍ਹੇ ਵੇਖ ਕੇ ਉਹਨਾਂ ਕੋਲ ਚਲਾ ਗਿਆ। ਉਹ ਕੁਲਵੀਰ ਨੂੰ ਬੋਲਿਆ, ਭੈਣ ਜੀ ਹੁਣ ਖੁਸ਼ ਹੋ ਨਾ? ਸੱਚੇ ਰੱਬ ਤੋਂ ਡਰੀਏ ਤੇ ਗੱਲਾਂ ਮੂੰਹ ਤੇ ਕਰੀਏ। ਆ ਬੰਦੇ ਨੂੰ ਮਾਣ ਨਹੀਂ ਕਰਨਾ ਚਾਹੀਦਾ। ਮੈਂ ਕਿਹਾ ਸੀ ਨਾ, ਅਜਿਹਾ ਰਿਸ਼ਤਾ ਕਰਾਊਂਗਾ ਸਾਰੇ ਪਿੰਡ ਵਿੱਚ ਗੱਲਾਂ ਹੋਣਗੀਆਂ। ਰੱਬ ਤੇਰਾ ਭਲਾ ਕਰੇ, ਜਿਉਂਦਾ ਵਸਦਾ ਰਹਿ, ਸ਼ਾਬਾਸ਼ ਤੇਰੇ। ਕੁਲਵੀਰ ਨੇ ਤਾਰੀਫ ਦੇ ਨਾਲ ਅਸੀਸ ਵੀ ਦਿੱਤੀ। ਹੋਰ ਨਵਨਿੰਦਰ ਤੂੰ ਦੱਸ, ਖੁਸ਼ ਹੈ ਨਾ? ਹਰਭਜਨ ਨੇ ਨਿੰਦਰ ਨੂੰ ਪੁੱਛਿਆ। ਹਾਲ ਦੀ ਘੜੀ ਤਾਂ ਖੁਸ਼ ਹਾਂ, ਨਿੰਦਰ ਮੁਸਕਰਾਇਆ। ਚੰਗਾ ਫਿਰ ਭੈਣ ਜੀ ਮੈਨੂੰ ਵੀ ਖੁਸ਼ ਕਰ ਦਿਓ, ਮੇਰੀ ਫੀਸ, ਹਰਭਜਨ ਨੇ ਮੁਸਕਰਾ ਕੇ ਆਖਿਆ। ਕੁਲਵੀਰ ਅੰਦਰ ਗਈ, ਥੋੜ੍ਹੇ ਚਿਰ ਮਗਰੋਂ ਬਾਹਰ ਆਈ। ਉਹਦੇ ਹੱਥ ਵਿੱਚ ਕੁਝ ਕੱਪੜੇ ਤੇ ਵੱਡੇ ਲਿਫਾਫੇ ਵਿੱਚ ਮਠਿਆਈ ਸੀ। ਉਹ ਹਰਭਜਨ ਨੂੰ ਕੱਪੜੇ ਵਿਖਾਉਂਦੀ ਬੋਲੀ, ਹਰਭਜਨ ਸਿਆਂ ਭਾਈ, ਵਿਚੋਲਣ ਦਾ ਤੇਰੇ ਘਰ ਵਾਲੀ ਦਾ ਸੂਟ ਹੈ ਤੇ ਆਹ ਤੇਰਾ ਕੰਬਲ ਹੈ ਤੇ ਆਹ ਵਿਆਹ ਦੀ ਭਾਜੀ। ਇਹਦੀ ਕੀ ਲੋੜ ਸੀ ਭੈਣ ਜੀ? ਹਰਭਜਨ ਨੂੰ ਡਰ ਸੀ ਕਿ ਕਿਤੇ ਲੀੜੇ ਕੱਪੜਿਆਂ ਦੇ ਚੱਕਰ ਵਿੱਚ ਉਹ ਉਹਦੀ ਫੀਸ ਦੇ ਪੈਸੇ ਨਾ ਘੱਟ ਕਰ ਦੇਣ। ਫਿਰ ਕੁਲਵੀਰ ਉਹਨੂੰ ਪੈਸੇ ਫੜਾਉਂਦੀ ਹੋਈ ਬੋਲੀ, ਆ ਲੈ ਭਾਈ ਆਪਦੀ ਫੀਸ। ਹਰਭਜਨ ਨੇ ਨੋਟ ਗਿਣੇ, ਪੂਰੇ ਤੇਰਾਂ ਹਜ਼ਾਰ ਸਨ। ਉਹ ਸੌ ਸੌ ਦੇ ਦੋ ਨੋਟ ਹੱਥ ਵਿੱਚ ਰੱਖ ਕੇ ਬਾਕੀ ਜੇਬ ਵਿੱਚ ਪਾਉਂਦਾ ਹੋਇਆ ਬੋਲਿਆ, ਠੀਕ ਹੈ ਭੈਣ ਜੀ, ਲੈ ਨਵਨਿੰਦਰ ਮੈਥੋਂ ਵੀ ਸ਼ਗਨ ਲੈ ਲਾ। ਹਰਭਜਨ ਨੇ ਸੌ ਰੁਪਏ ਦਾ ਇੱਕ ਨੋਟ ਨਿੰਦਰ ਨੂੰ ਦੇ ਦਿੱਤਾ। ਫਿਰ ਅੰਦਰ ਜਸਮੀਤ ਕੋਲ ਜਾ ਕੇ ਪੁੱਛਿਆ, ਹੋਰ ਜਸਮੀਤ ਤੂੰ ਖੁਸ਼ ਹੈਂ? ਹਾਂਜੀ ਅੰਕਲ ਜੀ। ਜਸਮੀਤ ਥੋੜ੍ਹਾ ਜਿਹਾ ਮੁਸਕਰਾ ਕੇ, ਥੋੜ੍ਹਾ ਜਿਹਾ ਸ਼ਰਮਾ ਕੇ ਬੋਲੀ। ਹਰਭਜਨ ਨੇ ਦੂਜਾ ਸੌ ਰੁਪਏ ਦਾ ਨੋਟ ਜਸਮੀਤ ਨੂੰ ਦਿੱਤਾ, ਉਹਦਾ ਸਿਰ ਪਲੋਸਿਆ। ਬਾਹਰ ਆ ਕੇ ਕੁਲਵੀਰ ਨੂੰ ਹੱਥ ਜੋੜ ਕੇ ਬੋਲਿਆ, ਭੈਣ ਜੀ ਮੈਂ ਚੱਲਦਾ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ, ਕੁਲਵੀਰ ਜਵਾਬ ਵਿੱਚ ਬੋਲੀ। ਫਿਰ ਉਹ ਨਿੰਦਰ ਨੂੰ ਕਹਿਣ ਲੱਗੀ, ਨਿੰਦਰ ਆ ਬਾਈ ਹਰਭਜਨ ਸਿੰਘ ਦੇ ਲੀੜੇ ਤੇ ਮਠਿਆਈ ਕਾਰ 'ਚ ਰੱਖ ਦੇ। ਨਿੰਦਰ ਨੇ ਸਮਾਨ ਕਾਰ ਵਿੱਚ ਰੱਖ ਦਿੱਤਾ। ਹਰਭਜਨ ਨੇ ਜਗਜੀਤ ਅਤੇ ਨਿੰਦਰ ਨਾਲ ਹੱਥ ਮਿਲਾਇਆ, ਫਿਰ ਕਾਰ ਲੈ ਕੇ ਛੇਤੀ ਛੇਤੀ ਨਿਕਲ ਗਿਆ। ਉਹਨੇ ਜਾ ਕੇ ਅਜੇ ਕੁੜੀ ਵਾਲਿਆਂ ਤੋਂ ਵੀ ਆਪਣੀ ਫੀਸ ਲੈਣੀ ਸੀ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।